ਕੋਣ ਮਿਲਾਈ ਤੇ ਆ ਗਏ ਸਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓਗੀ ਵਾਪਸ ਆਇਆ ਜੀ ਜਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫੇਰ ਉਹ ਕਹੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ ਨਹੀਂ ਉਹ ਗਲਤ ਕਰਲੀਏ ਭਾਜੀ 25 30 ਬੰਦੇ ਜਿਹੜੇ ਕੰਮ ਕਰਦੇ ਨੇ ਰਾਬੀ ਬਣਾਉਂਦੇ ਵੀਰ ਜੀ ਸਾਰੇ ਹੀ ਗੁੱਡੀ ਆਪ ਪਿਆਰ ਕਰਵਾਈ ਦੀ ਹੈ ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ ਫੇਰ ਭਾਵੇਂ ਅਮਰੀਕਾ ਚਲ ਜਾਓ ਭਾਵੇਂ ਚੰ드ਰਮਾ ਤੇ ਚਲ ਜਾਓ ਉੱਥੇ ਵੀ ਨਹੀਂ ਕੀਤਾ ਜਾ ਸਕਦਾ ਕੀ ਨਾਮ ਕੀ ਤੁਹਾਡਾ ਅ ਮਨਿੰਦਰਪਾਲ ਸਿੰਘ ਮਨਿੰਦਰਪਾਲ ਜੀ ਸੁਣਨ ਚਾਇਆ ਕਿ ਤੁਸੀਂ ਫੌਰਨ ਤੋਂ ਆਏ ਜੀ ਜੀ ਹਾਂਜੀ ਬਿਲਕੁਲ ਆਸਟ੍ਰੇਲੀਆ ਤੋਂ ਮੈਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਅਨ ਸਿਟੀਜ਼ਨ ਤੇ ਮਿੱਟੀ ਦੀ ਖਿੱਚ ਖਿੱਚ ਲਈ ਆਈ ਵਾਪਸ ਕਾਰਨ ਕੀ ਹੈ ਜੀ ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲਓ ਕਿ ਲगाव ਹੁੰਦਾ ਆਪਣੀ ਜ਼ਮੀਨ ਦੇ ਨਾਲ ਵੀ ਆਪਣੀ ਪੰਜਾਬ ਦੇ ਵਿੱਚ ਸਕੂਨ ਜਿਹਨੂੰ ਕਹਿੰਦੇ ਨੇ ਸਕੂਨ ਸਕੂਨ ਮਿਲਦਾ ਇੱਥੇ ਆ ਕੇ ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓਗੇ ਵਾਪਸ ਆ ਜਾਓ ਲੋਕੀ ਇੱਥੋਂ ਬਾਹਰ ਜਾਂਦੇ ਨੇ ਵੀਰ ਜੀ ਬੜੇ ਬਹੁਤ ਵੱਡੀ ਗਲਤੀ ਕਹਿ ਲਓ ਗਲਤੀ ਨਹੀਂ ਕਹਿ ਸਕਦੇ ਇਟਸ ਚੋਇਸ ਕਿ ਹਰ ਇੱਕ ਬੰਦੇ ਦੀ ਚੋਇਸ ਹੈ ਕਿ ਉਹਨੂੰ ਲੱਗਦਾ ਹੈ ਕਿ ਅਗਰ ਕੋਈ ਸਟਰਗਲ ਕਰਦਾ ਹੈ ਉਹਨੂੰ ਲੱਗਦਾ ਹੈ ਕਿ ਮੈਂ ਬਾਹਰ ਜਾ ਕੇ ਥੋੜਾ ਇਜ਼ੀ ਹੋ ਸਕਦਾ ਜਾਂ ਇੱਕ ਲਗਾ ਲਓ ਕਿ ਮੀਡਲ ਕਲਾਸ ਜਿਹਦੇ ਪਿੱਛੇ ਕੁਝ ਨਹੀਂ ਹੈਗਾ ਉਹਨੇ ਆਪਣੀ ਅਗਲੀ ਜਨਰੇਸ਼ਨ ਅਗਲਾ ਅਗਲਾ ਸਵਾਰਨਾ ਉਹਦੇ ਲਈ ਤਾਂ ਓਕੇ ਆ ਪਰ ਜੇ ਕਿਸੇ ਕੋ ਜਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫੇਰ ਉਹ ਕਹੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ ਨਹੀਂ ਉਹ ਗਲਤ ਫਹਿਮੀ ਆ ਭਾਜੀ ਉੱਥੇ ਹੀ ਆ ਜਾਂਦੀ ਆ ਜ਼ਿੰਦਗੀ 12 ਘੰਟੇ ਕੰਮ 8 ਘੰਟੇ ਕੰਮ ਨਹੀਂ ਕਰੋਗੇ ਬਿਜ਼ਨਸ ਵੀ ਕਰ ਲੋਗੇ ਪ੍ਰੈਸ਼ਰ ਇੱਥੇ ਉਨਾ ਹੀ ਰਹਿਣਾ ਜਿੰਨਾ ਤੁਸੀਂ ਇੱਥੇ ਆਲਰੇਡੀ ਜਿਹੜਾ ਬਿਲਕੁਲ ਵੀ ਚੁੱਕਿਆ ਨਹੀਂ ਹੋਇਆ ਇੱਥੇ ਤੁਹਾਡੇ ਮਾਪਿਓ ਅਨਸੈਸਟਰਲ ਜੋ ਵੀ ਦਾਦਾ ਦਦੀ ਨੇ ਇੱਕ ਬਿਜ਼ਨਸ ਸੈਟਅਪ ਕੀਤਾ ਹੁੰਦਾ ਜਿਹਦੇ ਵਿੱਚ ਤੁਹਾਡੀ ਕੋਈ ਹੈਡਗ ਨਹੀਂ ਆ ਉਹਨੂੰ ਛੱਡ ਕੇ ਜਿਹੜਾ ਇੱਕ ਚੱਲਦਾ ਚਲਾਇਆ ਤਾਂ ਤੁਸੀਂ ਬਾਹਰ ਜਾਓਗੇ ਮੇਰੇ ਹਿਸਾਬ ਦੇ ਨਾਲ ਬੜੀ ਵੱਡੀ ਇੱਕ ਗਲਤੀ ਗਿਣੀ ਜਾਂਦੀ ਆ ਅ ਸਾਰਿਆਂ ਨੂੰ ਅਹਿਸਾਸ ਜ਼ਰੂਰ ਹੁੰਦਾ ਪਰ ਇੱਕ ਗੱਲ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਨਿਕਲ ਜਾਂਦੇ ਹੋ ਨਾ ਫਿਰ ਮੁੜਨਾ ਬੜਾ ਔਖਾ ਕੀ ਕੀਤਾ ਉੱਥੇ ਜੀ ਵੀਰ ਜੀ ਉੱਥੇ ਮੈਂ ਸਟਾਰਟਿੰਗ ਤੇ ਜਿਵੇਂ ਐਜ਼ ਨੋਰਮਲ ਅਸੀਂ ਮੈਂ ਤੇ ਮੇਰੀ ਵਾਈਫ ਗਈ ਸੀ ਤੇ ਉਦੋਂ ਟਾਈਮ ਬਹੁਤ ਵਧੀਆ ਸੀ ਆਸਟ੍ਰੇਲੀਆ ਦੇ ਉਦੋਂ ਅਸੀਂ 2 ਸਾਲ ਦੇ ਵਿੱਚ ਪੀਆਰ ਵਗੈਰਾ ਲੱਲੀ ਸੀ 2.5 ਸਾਲ ਦੇ 2.5 ਸਾਲ ਦੇ ਵਿੱਚ ਆਪਣੀ ਪੀਆਰ ਹੋ ਗਈ ਸੀ ਤੇ ਸਿਟੀਜ਼ਨਸ਼ਿਪ ਲਾ ਲੋਗੀ ਅੱਜ ਤੋਂ 13 ਸਾਲ ਪਹਿਲਾਂ ਅਸੀਂ ਸਿਟੀਜ਼ਨ ਹੋ ਗਏ ਸੀ ਤੇ ਫਿਰ ਅਸੀਂ ਸਿਟੀਜ਼ਨਸ਼ਿਪ ਲੈਣ ਤੋਂ ਬਾਅਦ ਜਦੋਂ ਸੈਟਲ ਹੋ ਗਏ ਥੋੜਾ ਜਿਹਾ ਤਾਂ ਅਸੀਂ ਆਪਣੇ ਬਿਜ਼ਨਸ ਕਰਾ ਮੇਰੇ 5 ਰੈਸਟੋਰੈਂਟਸ ਹਨ ਉੱਥੇ ਫਿਰ ਉਹਨਾਂ ਉੱਥੋਂ ਦੀ ਇੱਕ ਸਾਈਡ ਪਾਰਟ ਆਫ ਉੱਥੋਂ ਦੀ ਲਾਈਫ ਦਾ ਅੰਦਾਜ਼ਾ ਇਕਨੋਮਿਕਲ ਜਿਹੜੀਆਂ ਕੰਡੀਸ਼ਨਸ ਹਨ ਬੜੀ ਤੇਜ਼ੀ ਨਾਲ ਬਦਲਦੀਆਂ ਨੇ ਅ ਜਦੋਂ ਕਰੋਨਾ ਆਇਆ ਸੀ ਉਸ ਤੋਂ ਕਰੋਨਾ ਆਉਣ ਤੋਂ ਪਹਿਲਾਂ ਇੱਕ ਟਾਈਮ ਆਇਆ ਕਿ ਇਹਨਾਂ ਨੇ ਰੂਲਸ ਚੇਂਜ ਕਰਤੇ ਹੁਣ ਜਿੱਥੇ ਮੇਰੇ ਬਿਜ਼ਨਸ ਸੈਟਅਪਸ ਇਨਾ ਉਥੇ ਗਵਰਨਮੈਂਟ ਦੀ ਇੱਕ ਕੰਡੀਸ਼ਨ ਆ ਗਈ ਕਿ ਤੁਸੀਂ ਜਿਹੜੇ ਨਵੇਂ ਸਟੂਡੈਂਟਸ ਜਾਂ ਨਵਾਂ ਕੋਈ ਵੀ ਜਿਹੜੇ ਆ ਰਹੇ ਨੇ ਉਹ ਪੀਆਰ ਨਹੀਂ ਲੈ ਸਕਦੇ ਤੇ ਪੂਰੇ ਦਾ ਪੂਰਾ ਸ਼ਹਿਰ ਹੀ ਖਾਲੀ ਹੋ ਗਿਆ ਸੀ ਸਟੂਡੈਂਟਸ ਆ ਮੂਵ ਆਊਟ ਕਰ ਗਏ ਸੀ ਤੇ ਪੰਜ ਰੈਸਟੋਰੈਂਟ 6 ਰੈਸਟੋਰੈਂਟ ਵਿੱਚ ਕੰਮ ਕਰਨ ਲਈ ਕੋਰੇ ਕੰਮ ਨਹੀਂ ਕਰਦੇ ਇਨਾ ਕੰਟਰੀਸ ਨੂੰ ਚਲਾਉਣ ਵਾਲੇ ਸਾਡੇ ਇੰਡੀਅਨ ਹੀ ਨੇ ਭਾਵੇਂ ਟਰਕਿੰਗ ਲਾਈਨ ਆ ਪਾਵੇ ਦੁਕਾਨਦਾਰੀ ਆ ਪਾਵੇ ਸਬਜ਼ੀਆਂ ਦੀ ਦੁਕਾਨ ਆ ਪਾਵੇ ਕੋਈ ਵੀ ਲਗਾ ਲੋ ਬਿਜ਼ਨਸ ਐ પેટ્રોલ ਸਟੇਸ਼ਨਸ ਨੇ ਮਤਲਬ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਇੰਡੀਅਨਸ ਚਾਈਨਸ ਜਿਹੜੇ ਬਾਹਰੋਂ ਆਂਦੇ ਨੇ ਉਹ ਰਨ ਕਰ ਰਹੇ ਨੇ ਇਹ ਰਨ ਕਰਦੇ ਨੇ ਗਵਰਨਮੈਂਟ ਜਿਹੜੇ ਇਹਨਾਂ ਦੇ ਆਪਣੇ ਵਾਸ਼ਿੰਦੇ ਨੇ ਜਿਹੜੇ ਆਪਣੇ ਉਹਨਾਂ ਦੇ ਸਿਟੀਜ਼ਨਸ ਨੇ ਉਹਨਾਂ ਨੂੰ ਸਹੂਲਤਾਂ ਦਿੰਦੀ ਆ ਕੰਮ ਕਰਨ ਵਾਲੇ ਅਸੀਂ ਟੈਕਸ ਭਰਨ ਵਾਲੇ ਅਸੀਂ ਸਹੂਲਤਾਂ ਲੈਣ ਵਾਲੇ ਉਹਨਾਂ ਦੇ ਜਿਹੜੇ ਉੱਥੋਂ ਦੇ ਪਰਮਾਨੈਂਟ ਮਿਲਦੀ ਆ ਸਾਨੂੰ ਵੀ ਮੇਰੇ ਬੱਚਾ ਨੂੰ ਵੀ ਮਿਲੇਗੀ ਪਰੇ ਕੀ ਅਸੀਂ ਇੱਕ ਉਹਦਾ ਪਾਰਟ ਅਦਾ ਕਰਦੇ ਆ ਮਿਹਨਤ ਕਰਕੇ ਜਿਹਨੂੰ ਕਹਿੰਦੇ ਕਿ ਇੱਕ ਅਸੀਂ ਜਨਰੇਸ਼ਨ ਗੱਲ ਨਹੀਂ ਆਪਣੀ ਉਸ ਤੋਂ ਬਾਅਦ ਜਾ ਕੇ ਮੇਰੇ ਬੱਚੇ ਇੱਕ ਵਧੀਆ ਲਾਈਫ ਜੀਣਗੇ ਪਰ ਉਹਦੇ ਲਈ ਇਸ ਵੇਲੇ ਕੀ ਹੈ ਤੁਹਾਡਾ ਉਥੇ ਵੀਰ ਜੀ ਇਸ ਵਕਤ ਮੇਰੇ ਵਾਈਫ ਆ ਪੈਟਰੋਲ ਸਟੇਸ਼ਨ ਤੇ ਨੇ ਐਜ਼ ਅ ਮੈਨੇਜਰ ਇੱਜ਼ਤ ਹੈ ਮਾਨ ਹੈ ਪਰਿਵਾਰ ਮੇਰਾ ਦੋਨੋਂ ਬ੍ਰਦਰ ਉਥੇ ਨੇ ਇੱਕ ਕਾਰਬਾਰ ਆਪਣੇ ਨੇ ਤੇ ਬਹੁਤ ਸੋਹਣਾ ਸੈਟਅਪ ਆ ਪਰ ਸਾਰਾ ਕੁਝ ਛੱਡ ਕੇ ਮੇਰਾ ਜਦੋਂ ਦਾ ਮਕਸਦ ਆੰਦਾ ਮਕਸਦ ਵੀਰ ਜੀ ਸਕੂਨ ਸਕੂਨ ਸੀ ਕੁਛ ਬਿਜ਼ਨਸ ਜਿਹੜਾ ਬਿਹਤਰ ਜਿਹੜਾ ਇੰਡੀਆ ਦੇ ਵਿੱਚ ਰਹਿ ਕੇ ਰਨ ਕੀਤਾ ਜਾ ਸਕਦਾ ਉਹ ਤੁਸੀਂ ਆਊਟ ਆਫ ਕੰਟਰੀ ਕਰ ਸਕਦੇ ਆ ਪਰ ਉਹਦੇ ਨਾਲ ਨਾਲ ਰਿਸਕ ਬਹੁਤ ਵੱਡਾ ਹੈ ਕਿਵੇਂ ਤੁਸੀਂ ਸਿਰਫ ਜਦੋਂ ਇਹ ਕੰਮ ਸ਼ੁਰੂ ਨਹੀਂ ਕੀਤਾ ਸਿਰਫ ਗੁੱਡੀ ਹੀ ਢਾਣ ਦੋ ਕੁ ਮਹੀਨਿਆਂ ਦੇ ਵੀਰ ਜੀ ਡੈਫੀਨੇਟਲੀ ਮੈਂ ਮੈਂ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਆਵਾਂ ਪਰ ਜੇ ਵਿਆਂ ਜਾਂ ਕਹਾਲੋ ਕਿ ਇੱਕ ਅਗਰ ਆਨੇ ਆਂ ਅਸੀਂ ਪੂਰੀ ਸਾਲ ਦੀ ਕਮਾਈ ਸਾਡੀ ਇੱਥੇ ਆ ਕੇ ਉਹ ਅਸੀਂ ਖਤਮ ਕਰ ਦਿੰਨੇ ਦੋ ਮਹੀਨੇ ਕਰੇ। ਕੁੜੀਆਂ ਦਾ ਸ਼ੌਂਕ ਕਿਵੇਂ ਪੈ ਗਿਆ? ਕੁੜੀਆਂ ਵੀਰ ਜੀ ਸ਼ੁਰੂ ਤੋਂ ਹੀ ਜਦ ਚਾਹ ਦੀ ਪੁਸ਼ਤੀ ਚਾਚਾਈ ਨੂੰ ਦੇਖ ਕੇ ਜਾਂ ਲਗਾ ਲੋਗੇ ਇੱਕ ਪਾਰਟ ਆਫ ਕਲਚਰ ਆ ਅਮਰੀਕਾ ਦਾ ਏ। ਦੇਖਿਆ ਜਾਵੇ ਤਾਂ ਲੋਕੀ ਬਾਹਰੋਂ ਇੱਥੇ ਆ ਕੇ ਬਿਜ਼ਨਸ ਕੋਈ ਬੜੇ ਬੜੇ ਵੱਡੇ ਬਿਜ਼ਨਸ ਹੈ ਪਰ ਤੁਸੀਂ ਆ ਬਿਜ਼ਨਸ ਸ਼ੁਰੂ ਕੀਤਾ ਪਤੰਗਾਂ ਦਾ। ਵੀਰ ਜੀ ਮੇਰੀ ਬੇਟੀ ਨੇ ਕਿਹਾ ਸੀ ਕਿ ਜਿਹੜਾ ਪਾਪਾ ਤੁਹਾਡਾ ਪੈਸ਼ਨ ਹੈ ਨਾ ਉਹਨੂੰ ਕੰਟੀਨਿਊ ਕਰੋ। ਉਸੇ ਰਿਲੇਟਿਡ ਕੁਝ ਕਰੋ ਯੂ ਵਿਲ ਸਕਸੀਡ ਈਜ਼ਲੀ। ਤੇ ਪ੍ਰਮਾਤਮਾ ਦੀ ਮਿਹਰ ਦੇ ਨਾਲ ਜਦੋਂ ਇਹਦੇ ਉੱਤੇ ਵਰਕ ਕੀਤਾ ਸੀ ਅਸੀਂ ਤੇ ਉਮੀਦ ਨਾਲੋਂ ਵਧੀਆ ਜਿਆਦਾ ਰਿਸਪੌਂਸ ਮਿਲਿਆ ਅੰਮ੍ਰਿਤਸਰ ਦੇ ਵਿੱਚ ਹਾਂ ਤੁਹਾਡਾ ਸੁਣਨ ਜੀ ਮੈਂ ਦਾ ਬੱਚੇ ਗੰਨੇ ਆਸਟ੍ਰੇਲੀਆ ਵਾਲੀ ਗੁੱਡੀ ਦੇ ਦੋ ਇੰਡੀਆ ਵਾਲੀ ਖਾਸ ਤੁਹਾਡੀ ਪੰਗ ਦੇ ਵਿੱਚ ਅ ਵੀਰ ਜੀ ਮਿਹਨਤ ਮਿਹਨਤ ਮਾਰੀ ਆ ਪੂਰੇ ਸਾਲ ਦੀ ਜਿੰਨੂੰ ਕਹ ਲਓ ਕਿ ਅਰਦਾਸਾਂ ਨੇ ਮਿਹਨਤ ਆ 25 30 ਬੰਦੇ ਜਿਹੜੇ ਕੰਮ ਕਰਦੇ ਨੇ ਆਪ ਵੀ ਬਣਾਉਂਦੇ ਹੋ ਵੀਰ ਜੀ ਸਾਰੇ ਇਹ ਗੁੱਡੀ ਆਪ ਪਿਆਰ ਕਰਵਾਈ ਦੀਆਂ 99% ਗੁੱਡੀ ਜਿਹੜੀ ਆਪਣੀ ਇੱਥੇ ਆ ਸਾਰੀ ਆਪਣੀ ਹੈ ਤੇ 2 ਦਿਨ ਮਹੀਨਾ ਦਾ ਬਿਜ਼ਨਸ ਆ ਸਬਾ ਵੀਰ ਜੀ ਇਹ ਪੂਰੇ ਸਾਲ ਦਾ ਬਿਜ਼ਨਸ ਹੈ ਇੱਕ ਨਜ਼ਰੀਆ ਇਹ ਦਿੱਲੀ ਦਾ ਕੰਮ ਸ਼ੁਰੂ ਹੋ ਜਾਂਦਾ ਪੂਰੇ ਸਾਲ ਦਾ ਆਰਡਰ ਮਤਲਬ ਕਿ ਜਿਸੇ ਹਿਸਾਬ ਨਾਲ ਸਾਨੂੰ ਰਿਸਪਾਂਸ ਮਿਲਿਆ ਅਗਲਾ ਸਾਲ ਮੈਂ ਇਸ ਤੋਂ 5 ਗੁਣਾ ਆਪਣੀ ਲੇਬਰ ਵੀ ਵਧਾ ਲਾਂ ਮੈਨੂੰ ਉਹ ਵੀ ਥੋੜੀ ਪੈ ਜਾਣੀ ਹੈ ਇਹ ਲੋਕ ਬਾਹਰ ਜਾਂਦੇ ਨੇ ਬੱਚੇ ਬਾਹਰ ਰੋਜ਼ਾਨਾ ਭਜਦੇ ਨੇ ਕੀ ਸੀ ਇਹ ਨਾਲ ਦੇਣਾ ਚਾਹੋਗੇ ਵੀਰ ਜੀ 올 ਓਵਰ ਇੰਡੀਆ ਅੰਮ੍ਰਿਤਸਰ ਸ਼ਹਿਰ ਇਸ ਤਰ੍ਹਾਂ ਦਾ कि ਇੱਥੇ ਅਗਰ ਕਿਸੇ ਕੋ 100 ਕਰੋੜ ਰੁਪਿਆ ਵੀ ਹੈ ਨਾ ਇਕੱਠਾ ਉਹ ਐਕਟਿਵਾ ਚਲਾਉਂਦਾ ਮਤਲਬ ਕਿ ਮੇਰੇ ਕਹਿਣ ਦਾ ਮਤਲਬ ਕਿ ਅੰਮ੍ਰਿਤਸਰ ਬਹੁਤ ਅਮੀਰ ਸਿਟੀ ਆ ਵਨ ਆਫ ਦੀ ਰਿਚਸਟ ਸਿਟੀ ਆਫ ਇੰਡੀਆ ਅਗਰ ਇੱਥੇ ਰਹਿ ਕੇ ਬਿਜ਼ਨਸ ਨਹੀਂ ਕੀਤਾ ਜਾ ਸਕਦਾ ਫਿਰ ਭਾਵੇਂ ਅਮਰੀਕਾ ਚਲ ਜਾਓ ਭਾਵੇਂ ਚੰ드ਰਮਾ ਤੇ ਚਲ ਜਾਓ ਉੱਥੇ ਵੀ ਨਹੀਂ ਕੀਤਾ ਜਾ ਸਕਦਾ ਘਰ ਇੱਥੇ ਸਭ ਕੁਝ ਹੈਗਾ ਅੰਮ੍ਰਿਤਸਰ ਦੇ ਵਿੱਚ ਜੇ ਇੱਥੇ ਨਹੀਂ ਨਾ ਹੈਗਾ ਫਿਰ ਮੈਂ ਕਹਾਂਗਾ ਦੁਨੀਆ ਦੇ ਕਿਸੇ ਕੋਰਨਰ 'ਚ ਨਹੀਂ ਹੈਗਾ ਆਨ ਵਾਲਾ ਵੀਰ ਜੀ ਇਸ ਤੋਂ ਬਾਅਦ ਖੇਤੀਬਾੜੀ ਦੇ ਰਿਲੇਟਿਡ ਕੁਝ ਸੋਚ ਰੱਖੀ ਹੋਈ ਆ ਕਿ ਆਉਣ ਵਾਲਾ ਟਾਈਮ ਜਿਵੇਂ ਜਿਵੇਂ ਲਗਾ ਲੋਗੇ ਤੁਸੀਂ ਬਿਮਾਰੀਆਂ ਜਾਂ ਇੱਕ ਮਟੀਰੀਅਲਿਸਟਿਕ ਹੋਈ ਜਾ ਰਹੀ ਆ ਦੁਨੀਆਦਾਰੀ ਖੇਤੀ ਵਾਲਾ ਕੰਮ ਜਿਹੜਾ ਇਹ ਬੜਾ ਇੰਪੋਰਟੈਂਟ ਆ ਜੇ ਕਿਸੇ ਕੋਲ ਜ਼ਮੀਨ ਹੈ ਆਪਣੀ ਜ਼ਮੀਨ ਸੰਭਾਲ ਕੇ ਰੱਖੇ ਵੇਚੇ ਨਾ ਵੇਚੇ ਨਾ ਵੀਰ ਜੀ ਆਪਣੀਆਂ ਬੇਵਕੂਫੀਆਂ ਦੇ ਨਾਲ ਆ ਮੈਂ ਆਇਆ ਮੈਂ ਗੁਰਦੁਆਰੇ ਤੋਂ ਵੀ ਰੋਟੀ ਖਾਂਦਾ ਰਿਹਾ ਮੈਂ ਲੋਕਾਂ ਘਰ ਜਾ ਕੇ ਵੀ ਰੋਟੀ ਖਾਦੀ ਆ ਯਾਨੀ ਕਿ ਮੈਨੂੰ ਕੋਈ ਸ਼ੋਅ ਆਫ ਆ ਗਈ ਮੈਂ 5 ਸਟਾਰ 3 ਸਟਾਰ ਹੋਟਲ ਹਾਂਜੀ ਉਹ ਕਹਿੰਦੇ ਕਿਸਾਨੀ ਨਹੀਂ ਹੈਗੀ ਵੀਰ ਜੀ ਹੈਗੀ ਆ ਤਰੀਕੇ ਦੇ ਨਾਲ ਕਰੀਏ ਹੈਗੀ ਆ ਜੇ ਕਿਸਾਨੀ ਨਹੀਂ ਹੈਗੀ ਤੇ ਫਿਰ ਕੁਝ ਨਹੀਂ ਹੈਗਾ ਜਿਹੜੀ 135 140 ਕਰੋੜ ਦੀ ਆਬਾਦੀ ਆ ਉਹਨੇ ਖਾਣਾ ਕੀ ਆ ਮੇਰਾ ਨਾਮ ਰਾਹੁਲ ਆ ਸਰ ਰਾਹੁਲ ਜੀ ਕਿੱਥੋਂ ਆਏ ਜੀ ਤੇ ਕੀ ਕਿੱਥੇ ਆਏ ਜੀ ਮੈਂ ਸਰ ਗਰਨਾਨਗਪੁਰੇ ਤੋਂ ਆਇਆ ਹਾਂ ਤੇ ਤਰਨਤਾਰਨ ਰੋਡ ਤੇ ਆਪਣੇ ਭਾਜੀ ਹੁਣਾਂ ਦੀ ਸ਼ਾਪ ਆ ਆਸਟ੍ਰੇਲੀਆ ਟੂਰਮ ਦੀ ਸਰ ਨਾ ਕੋ ਗੁੱਡੀਆਂ ਲੈਣ ਲਈ ਆਏ। ਜਿਸਟਰੀ ਵੀ ਤੁਮੇ ਸਭ ਮਤਲਬ ਮਤਲਬ ਇਹ ਭਾਜੀ ਆਸਟ੍ਰੇਲੀਆ ਪਹਿਲਾਂ ਰਹਿੰਦੇ ਸੀ। ਸਪੈਸ਼ਲ ਅੰਮ੍ਰਿਤ ਸਰ ਆਏ। ਉਤਰੋਂ ਗੁੱਡੀਆਂ ਦੇ ਹੋਰ ਵੀ ਕਦੀ ਮਿਲਦੀ ਹੈ ਕਿ ਨਾ ਕੋ ਗੁੱਡੀਆਂ ਸਰ ਇੰਨਾ ਕੋ ਤਾਂ ਲੈ ਆਏ ਮੈਂ ਨਾ ਲੋਰੀਗੜਕ ਸ਼ੋਪ ਹੈਗੀ ਆ ਆਈ ਥਿੰਕ ਕੁਝ ਸ਼ੋਪ ਆ ਨਾਮ ਨੇ ਉਹਦਾ ਯਾਦ ਉਥੇ ਨਾ ਇਹਨਾਂ ਦਾ ਗੁੱਡਾ ਇੱਕ ਪਿਆਸ ਸੀ ਛੋਟਾ ਡੇਢ ਤਾ ਵੀ ਦਾ ਉਹ ਦੇਖਿਆ ਸੀ ਤੇ ਗੁੱਡੇ ਦੀ ਬਣਾਵਟ ਬਹੁਤ ਸੋਹਣੀ ਲੱਗੀ ਸੀ। ਤੇ ਉਹਨਾਂ ਕੋ ਇਹਨਾਂ ਦਾ ਨੰਬਰ ਲਿਆ ਤੇ ਸਪੈਸ਼ਲ ਇਹਨਾਂ ਦਾ ਐਡਰੈਸ ਪੁੱਛ ਕੇ ਆਪਾਂ ਆਏ। ਗੁੱਡੀ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਤੋਂ ਇੱਕ ਡਿਜ਼ਾਈਨ ਮਤਲਬ ਕਮਾਨੀ ਗੁੱਡੀ ਐਡੀ ਸੋਹਣੀ ਮਤਲਬ ਇੱਕ ਤੋਂ ਉਹਨੇ ਗੁੱਡੀਆਂ ਬਣਾਉਂਦੇ ਆ ਜਿਹੜੇ ਖਰਾਬ ਕਰਦੀਆਂ ਕੁਝ ਪ੍ਰੋਪਰ ਗੁੱਡੀ ਵਧੀਆ ਇਹਨਾਂ ਕੋਲ ਹੀ ਮਿਲੀ ਮੈਨੂੰ ਤਾਂ ਕਰਕੇ ਇੱਥੋਂ ਗੁੱਡੀ ਲੈਣ ਆਏ ਹਾਂ ਹੋਰ ਦੁਕਾਨਾਂ ਤੇ ਇਹਨਾਂ ਦੀ ਵਿਕਦੀਆਂ ਕਿਸ ਤਰ੍ਹਾਂ ਉੱਥੋਂ ਵੀ ਲੈ ਸਕਦੇ ਹੋ ਬਿਲਕੁਲ ਸਰਬੱਟ ਇਹਨਾਂ ਕੋਲ ਵਧੀਆ ਇੱਕ ਡਿਜ਼ਾਈਨਰ ਆ ਰੇਟ ਵੀ ਅੱਛੇ ਆ ਬਿਆਰ ਨਾਲੋਂ ਡੀਲਿੰਗ ਵਧੀਆ ਕਰਦੇ ਆ ਕਲਾਇੰਟਾਂ ਇਸ ਕਰਕੇ ਬਸ ਹਾਂ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਲਵਿੰਦਰ ਸਿੰਘ ਬੱਬੂ ਬਲਵਿੰਦਰ ਸਿੰਘ ਜੀ ਕਿੱਥੇ ਕੰਮ ਕਰਦੇ ਹੋ ਤੁਸੀਂ ਐਸੋ ਮੈਂ ਮਾਰੇ ਐਸੋ ਤਨ ਤਾਰ ਰੋੜ ਤੇ ਕੰਮ ਕਰ ਰਿਹਾ ਹਾਂ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਆਇਆ ਆ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਤਰਾ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਇਹ ਕੀ ਨਾਮ ਆ ਇਹ ਸਾਡੇ ਨਾਮ ਆ ਮੇਰਾ ਆਸਟ੍ਰੇਲੀਆ ਦਾ ਨਾਮ ਕਿਉਂ ਦਿੱਤੇ ਵਿੱਚ ਏ ਟੂ ਏ ਆਸਟ੍ਰੇਲੀਆ ਤੋਂ ਆਇਆ ਨਾ ਅੱਛਾ ਜੀ ਕੌਣ ਹੈ ਭਾਈ ਬਲਵਿੰਦਰ ਅੱਛਾ ਜੀ ਤੇ ਮੈਨੂੰ ਥੋੜਾ ਜਿਹਾ ਦੱਸੋ ਗੁੱਡੀ ਬੰਦੀ ਕਿਮੀ ਕੀ ਕੋਸ਼ਿਸ਼ ਲੱਗਦਾ ਹੈ ਤੇ ਕਿਸ ਤਰ੍ਹਾਂ ਤਿਆਰ ਹੁੰਦੀ ਹੈ ਕੋਈ ਤਾਵੇ ਤੂਵੇ ਵੀ ਹੁੰਦੇ ਕੀ ਹੁੰਦਾ ਸਾਰਾ ਥੋੜਾ ਸਮਝਾਏ ਇਹ ਮਾਰੇ 20 30 ਇੰਚ ਦਾ ਕਾਗਜਾਂ ਦਾ ਹੈ ਉਹਦੇ ਜੋ ਜਾਨੀ ਇਹ ਪੂਰੇ ਸਾਈਜ਼ ਕੱਢਣੇ ਹੁੰਦੇ ਜਿਹੜਾ ਵੀ ਸਾਈਜ਼ ਪਾਵੇਂ ਤਿੰਨ ਤਾਵਿਓ ਪਾਵੇਂ ਤਾਵਿਓ ਪਾਵੇਂ ਫੋਣੀ ਹੋਵੇ ਕੁਝੋ ਕੱਢਣੇ ਆ ਸਾਈਜ਼ ਫਿਰ ਤਿੱਕੇ ਬੰਦੀ ਕੀ ਇਸਟਾਰਟਿੰਗ ਕਿੱਥੋਂ ਹੁੰਦੀ ਹੈ ਸਟਾਰਟਿੰਗ ਐਕਸ ਤੀ ਹੁੰਦੀ ਆ ਉਹ ਕਰਾ ਰਹੇ ਕੀ ਕੁਛੰਦਸ ਤਰ੍ਹਾਂ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਸ ਤਰ੍ਹਾਂ ਤੀਲੇ ਕਿਵੇਂ ਲੱਗਦੇ ਆ ਕਿੰਨੇ ਕਿਵੇਂ ਤੀਲੇ ਮਰਿਆ ਮੁੰਡੇ ਛੱਲਦੇ ਆ ਤੀਲੇ ਸਿਲਾਈ ਕਰ ਰਹੇ ਆ ਸਿਲਾਈ ਕਰਕੇ ਤੀਲਾ ਲੱਗਦਾ ਸਾਡਾ ਐਸਸੀ ਗੁਡੀਨ ਦੀ ਸਾਡੀ ਤੇ ਡਿਜ਼ਾਈਨ ਵੱਖਰੇ ਬੰਦੇ ਨੇ ਤੇ ਮੁੜ ਕੇ ਨਮ ਤਿਆਰ ਕੀਤਾ ਜਾਂਦਾ ਵੱਡੇ ਤੋਂ ਵੱਡਾ ਕਿੱਡਾ ਹੁੰਦਾ ਤੇ ਛੋਟੇ ਤੋਂ ਛੋਟਾ ਕਿੱਡਾ ਮਾਰੇ ਵੱਡੇ ਤੋਂ ਛੋਟੇ ਤੋਂ ਛੋਟਾ ਪੌਣੀ ਤੋਂ ਲਾ ਲੋ ਪੌਣੀ ਗੁੱਡੀ ਤੋਂ ਸਾਡੀ ਛੋਟੀ ਕਾਰ ਹੁੰਦੀ ਆ ਪੌਣੀ ਤੋਂ ਲਾ ਕੇ 32 ਛੇਤਾ ਵੀ 12 ਦਾ ਵੀ ਤਾਵੀ ਕੀ ਹੁੰਦਾ ਤਾਵੀ ਨਹੀਂ ਸਮਝਣੇ ਨਾਲੇ ਤਾ ਪੂਰਾ ਆ ਜਦਾ ਆ ਵੀ 3 ਇੰਚ ਦਾ ਛੀਟ ਹੁੰਦੀ ਆ 3 ਇੰਚ ਦੀ ਛੀਟ ਹੁੰਦੀ ਆ ਅੱਛਾ ਇਹ 20 ਇੰਚ 30 ਇੰਚ ਦੀ ਆ ਵੇਖੋ ਇਸ ਛੀਟੋਂ ਦੀ 20 30 ਇੰਚ ਦੀ ਆ ਜੀ ਕਿੰਨੇ ਦਾ ਜੋ ਉਹਨੇ ਇਹਦੇ ਜੋ ਜਾਣ ਕੇ ਸਾਰੇ ਸਾਈਜ਼ ਕੱਢਣੇ ਆ ਤੇ ਪਤੰਗ ਕਿਵੇਂ ਬਣਦੀ ਹੈ ਤੇ ਗੁੱਡਾ ਕਿਵੇਂ ਬਣਦਾ ਸਰ ਅਹੀਂ ਗੁੱਡੀ ਬਣਾਨੇ ਪੰਗਰੇ ਬਣਾਉਂਦੇ ਅੱਛਾ ਗੁੱਡੀ ਅਸੀਂ ਵੱਡੀ ਵੱਡੀ ਬਣਾਉਂਦੇ ਤੇ ਜੇ ਕਿਸੇ ਕਸਟਮਰ ਨੇ ਵੇਖਣਾ ਹੋ ਜਿਵੇਂ ਤੁਹਾਡੇ ਕੋਲ ਨਾਲ ਲੰਦਾ ਬਾਹਰੋਂ ਕਿਤੇ ਲੈਣੀ ਉਹ ਕਿਸ ਤਰ੍ਹਾਂ ਪਤੰਗ ਚੂਜ਼ ਕਰੇ ਆਪਣੀ ਪਤੰਗ ਨੂੰ ਕਿ ਸੁੱਧ ਹੋਏਗੀ ਜਾਂ ਇਹ ਵਧੀਆ ਉੱਡੇਗੀ ਮਰੇ ਜਿਹੜਾ ਢਾਣ ਵਾਲਾ ਜਿਹੜਾ ਢਾਣ ਵਾਲਾ ਨਾ ਉਹਨੂੰ ਆਪ ਹੀ ਪਤਾ ਲੱਗ ਜਾਂਦਾ ਹੱਥ ਫੜ ਕੇ ਵੀ ਇਹ ਉੱਡਣ ਵਾਲੀ ਆ ਕਿ ਨਹੀਂ ਉੱਡਣ ਵਾਲੀ ਇਹ ਜਿਹੜਾ ਡਾਉਣ ਵਾਲਾ ਨਾ ਸਾਡੇ ਨਾਲੋਂ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ। ਇਹ ਨਹੀਂ ਤਾਂ ਮੇਰਾ ਨਾ ਕਿ ਕੱਤ ਨਹੀਂ ਜੀ। ਹਾਂ ਜੀ ਅੱਜ ਤੇਰੀ ਪਿੱਛੇ ਤੇ ਆਏ ਕੀ ਕਰਨਾ ਹੈ ਜੀ? ਅਸੀਂ ਇਹਨਾਂ ਦੀ ਦੁਕਾਨ ਹੈ। ਇਹ ਆਪਣੇ ਵੱਡੇ ਵੀਰ ਹੈਗੇ ਆ ਤੇ ਆਪਾਂ ਇਹ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ ਤੇ ਹਰ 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 ਰਕੰਦਾ ਡਿਜ਼ਾਈਨ ਹੈ ਗਾਣ ਕੋ ਵੱਖਰੇ ਵੱਖਰੇ ਡਿਜ਼ਾਈਨ ਜਿਹੜਾ ਮਰਜ਼ੀ ਲੈਣਾ ਹੋਵੇ ਛੇ ਤਾਂ ਵੀ ਛੋੜਾ ਵੀ ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਹੈ। ਮਾਰਕੀ ਨਾਲ ਘੱਟ ਦੇ ਟਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਹੈਗੀ ਆ। ਮਸ਼ਹੂਰ ਕਿਉਂ ਨਹੀਂ ਇਹਦਾ? ਇਹ ਆਪਣੇ ਮੈਨ ਡਿਜ਼ਾਈਨ ਕਰਕੇ ਬਾਕੀ ਵੀਰੋਨਾਂ ਦਾ ਸੁਭਾਅ ਵਧੀਆ ਵਾ ਠੀਕ ਜੀ ਕਿਨੇ ਬਾਹਰੋਂ ਆਏ ਹਾਂਜੀ ਹਾਂਜੀ ਕਸਟਮਰ ਵੀ ਬੜੀ ਦੂਰ ਦੂਰੋਂ ਆਉਂਦੇ ਆ ਤੇ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ ਨਹੀਂ ਆ ਭਾਜੀ ਕਿਨੇ ਬਾਹਰੋਂ ਆਏ ਹਾਂਜੀ ਹਾਂਜੀ ਦੇਖੋ ਇਹ ਆਪਣਾ ਆਸਟ੍ਰੇਲੀਆ ਤੋਂ ਆਸਟ੍ਰੇਲੀਆ ਦੇ ਘਰੋਂ ਗੁੱਡੀ ਲੈਣ ਆਉਂਦੇ ਆ ਹਾਂਜੀ ਹਾਂਜੀ ਖਾਸ ਖਾਸ ਆਪਣਾ ਇਹ ਡਿਜ਼ਾਈਨ ਕਰਕੇ ਡਿਜ਼ਾਈਨ ਵਧੀਆ ਹੁੰਦੇ ਆ ਰੇਟ ਵੀ ਵਧੀਆ ਮਿਲ ਜਾਂਦਾ ਮਾਰਕੀਟ ਵਿੱਚ